ਮਹਾਰਾਜ ਕਹਿੰਦੇ ਗੱਲ ਸੁਣ ਛੱਜੂ ਇਹ ਬੋਲ ਤੇਰੇ ਇਸਤਰੀ ਜਾਤ ਦੀ ਤੋਹੀਨ ਨੇ ਇਸਤਰੀ ਏਡੀ ਬੁਰੀ ਐ ਤੇ ਵਾਹਿਗੁਰੂ ਨੂੰ ਬਣਾਉਣਾ ਹੀ ਨਹੀਂ ਸਹੀ ਚਾਹੀਦਾ ਕਿਉਂ ਦੁਨੀਆ ਇਸਤਰੀ ਦੇ ਰਾਹੀਂ ਪੈਦਾ ਕਰਦਾ ਕੋਈ ਹੋਰ ਰਸਤਾ ਕੱਢ ਲੈਂਦਾ ਜੇ स्त्री ਨਰਕ ਦਾ ਦਵਾਰ ਹੈ ਤੇ ਇਹਦਾ ਦੋਸ਼ੀ ਤੇ ਤੂੰ ਰੱਬ ਨੂੰ ਬਣਾ ਦਿੱਤਾ ਹੈ ਜਿਨੇ ਇਸਤਰੀ ਨੂੰ ਪੈਦਾ ਕੀਤਾ ਹੈ ਇਸਤਰੀ ਦੇ ਨਾਲ ਹੀ ਦੁਨੀਆ ਦਾ ਆਗਾਜ਼ ਹੈ ਸਿੱਖੀ ਦਾ ਸਿਧਾਂਤ ਹੈ ਸੋ ਕਿਉ ਮੰਦਾ ਆਖੀਏ ਜਿਤ ਜਮੈ ਰਾਜਾਨ ਤੇ ਕਹਿੰਦੇ ਕਾਮ ਵਾਸ਼ਨਾ ਦੀ ਗੱਲ ਕਰਦਾ ਹੈ ਇਸਤਰੀ ਦੇ ਮੱਥੇ ਲਾਇਆ ਨਰਕ ਜਾਈਦਾ ਹੈ ਤੇ ਫਿਰ ਇਹ ਦੱਸ ਵੀ ਮਾਂ ਆਪਣੀ ਦੇ ਮੱਥੇ ਤੇ ਲੱਗਦਾ ਹੀ ਹੈ ਪੈਣ ਦੇ ਵੀ ਮੱਥੇ ਲੱਗਦਾ ਹੋਵੇਗਾ ਉਦੋਂ ਕਾਮ ਵਾਸ਼ਨਾ ਨਹੀਂ ਜਾਗਦੀ